ਦੋਸਤੋ, ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਧੂੜਾਂ ਪੱਟਦੀ ਜੀਪ ਖੇਤਾਂ ਵੱਲ ਜਾ ਰਹੀ ਸੀ। ਉਸ ਜੀਪ ਵਿੱਚ ਮੌਕੇ ਦਾ ਮੌਜੂਦਾ ਪਟਵਾਰੀ ਸੀ ਤੇ ਨਾਲ ਉਹਦੇ ਕੁਝ ਹੋਰ ਵੀ ਕਰਮਚਾਰੀ ਸੀ। ਉਹਨਾਂ ਨੂੰ ਇੱਕ ਸ਼ਿਕਾਇਤੀ ਪੱਤਰ ਮਿਲਿਆ ਸੀ, ਜਿਹਦੇ ਕਰਕੇ ਉਹ ਜ਼ਮੀਨ ਦੀ ਪੈਮਾਇਸ਼ ਕਰਨ ਜਾ ਰਹੇ ਸੀ, ਯਾਨੀ ਕਿ ਜ਼ਮੀਨ ਨੂੰ ਮਾਪਣ ਜਾ ਰਹੇ ਸੀ। ਮਾਪਣ ਦੀ ਗੱਲ ਸੁਣ ਕੇ ਖੇਤ ਦਾ ਮਾਲਕ ਤੇ ਆਂਢੀ ਗੁਆਂਢੀ ਵੀ ਉੱਥੇ ਇਕੱਠੇ ਹੋਣ ਲੱਗ ਜਾਂਦੇ ਨੇ। ਜਿਵੇਂ ਸਾਰੇ ਲੋਕ ਇਕੱਠੇ ਹੋਏ ਸੀ ਤਾਂ ਪਟਵਾਰੀ ਤੇ ਉਹਦੇ ਨਾਲ ਆਏ ਕਰਮਚਾਰੀ ਜ਼ਮੀਨ ਦੀ ਪੈਮਾਇਸ਼ ਕਰਨ ਲੱਗ ਜਾਂਦੇ ਨੇ। ਪਰ ਪਟਵਾਰੀ ਦੀ ਇੱਕਦਮ ਨਿਗਾਹ ਇੱਕ ਔਰਤ ਤੇ ਜਾਂਦੀ ਹੈ, ਜੋ ਗੁਆਂਢੀਆਂ ਦੇ ਖੇਤ ਵਿੱਚ ਝੋਨੇ ਦੀ ਪੌਦ ਪੱਟ ਰਹੀ ਸੀ। ਜਿਵੇਂ ਪਟਵਾਰੀ ਨੇ ਉਸ ਨੂੰ ਵੇਖਿਆ ਸੀ, ਉਸ ਔਰਤ ਦੀ ਪਿੱਠ ਪਟਵਾਰੀ ਵੱਲ ਸੀ। ਪਟਵਾਰੀ ਨੂੰ ਇੰਜ ਲੱਗਿਆ ਜਿਵੇਂ ਇਸ ਔਰਤ ਨੂੰ ਉਸਨੇ ਪਹਿਲਾਂ ਕਿਤੇ ਦੇਖਿਆ ਹੈ। ਤਾਂ ਕਰਕੇ ਉਹ ਹੈਰਾਨੀ ਨਾਲ ਉਸ ਔਰਤ ਦੇ ਸਾਹਮਣੇ ਗਿਆ। ਜਿਵੇਂ ਉਸਨੇ ਉਸ ਦਾ ਚਿਹਰਾ ਵੇਖਿਆ ਤਾਂ ਪਟਵਾਰੀ ਦੀਆਂ ਤਾਹਾਂ ਨਿਕਲ ਗਈਆਂ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਉਸ ਔਰਤ ਦੀ ਨਿਗਾਹ ਜਿਵੇਂ ਪਟਵਾਰੀ ਤੇ ਪਈ, ਉਹ ਵੀ ਇੱਕਦਮ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਉਹ ਪਟਵਾਰੀ ਦੀ ਤਲਾਕਸ਼ੁਦਾ ਘਰਵਾਲੀ ਸਿਮਰਨ ਸੀ। ਪਟਵਾਰੀ ਸੁਰਜੀਤ ਸਿੰਘ ਦੀਆਂ ਅੱਖਾਂ ਹੈਰਾਨੀ ਤੇ ਦਰਦ ਨਾਲ ਭਰ ਜਾਂਦੀਆਂ। ਉਹ ਸਿਮਰਨ ਨੂੰ ਪੁੱਛਦਾ ਹੈ, ਸਿਮਰਨ, ਤੂੰ ਇੱਥੇ ਕੀ ਕਰਦੀ ਹੈ ਤੇ ਤੇਰੀ ਇਹ ਹਾਲਤ ਕਿਵੇਂ ਹੋਈ? ਤੇਰੇ ਮਾਪਿਓ ਤਾਂ ਬਹੁਤ ਅਮੀਰ ਸੀ, ਪਰ ਅੱਜ ਤੂੰ ਇੱਥੇ ਦਿਹਾੜੀ ਕਰ ਰਹੀ ਹੈ, ਕੀ ਗੱਲ ਹੈ? ਸਿਮਰਨ ਦੀਆਂ ਅੱਖਾਂ ਵਿੱਚ ਪਛਤਾਵਾ ਤੇ ਲਾਚਾਰੀ ਸਾਫ਼ ਦਿਖ ਰਹੀ ਸੀ। ਉਹ ਜਮਾਂ ਚੁੱਪ ਸੀ, ਪਰ ਉਸ ਦੀਆਂ ਅੱਖਾਂ ਸਾਰੀ ਕਹਾਣੀ ਕਹਿ ਰਹੀਆਂ ਸੀ। ਸੁਰਜੀਤ ਤੇ ਸਿਮਰਨ ਦੀ ਇਹ ਮੁਲਾਕਾਤ ਉਹਨਾਂ ਦੇ ਅਤੀਤ ਦੀਆਂ ਯਾਦਾਂ ਨੂੰ ਜਗਾਉਂਦੀ ਹੈ। ਇੱਕ ਇਹੋ ਜਿਹੀ ਕਹਾਣੀ ਹੈ ਜੋ ਪਿਆਰ, ਸੰਘਰਸ਼ ਤੇ ਧੋਖੇ ਤੇ ਪਛਤਾਵੇ ਨਾਲ ਭਰੀ ਹੋਈ ਹੈ। ਦੋਸਤੋ, ਸੁਰਜੀਤ ਸਿੰਘ ਦਾ ਜਨਮ ਇੱਕ ਗਰੀਬ ਪਰਿਵਾਰ ਵਿੱਚ ਹੋਇਆ। ਉਹਦਾ ਬਾਪੂ ਦਿਹਾੜੀ ਮਜ਼ਦੂਰੀ ਕਰਦਾ ਸੀ ਤੇ ਮਾਂ ਘਰਾਂ ਦੇ ਕੰਮ ਕਰਦੀ ਸੀ। ਐਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਦਿਨ ਉਹਨਾਂ ਦੇ ਤੰਗੀ ਵਿੱਚ ਲੰਘਦੇ ਸੀ। ਬਚਪਨ ਵਿੱਚ ਸੁਰਜੀਤ ਪੜ੍ਹਾਈ ਵਿੱਚ ਹੁਸ਼ਿਆਰ ਸੀ। ਸਕੂਲ ਦੇ ਅਧਿਆਪਕ ਵੀ ਅਕਸਰ ਉਹਦੀ ਤਾਰੀਫ ਕਰਦੇ ਸੀ। ਅਧਿਆਪਕ ਸੁਰਜੀਤ ਦੇ ਬਾਪੂ ਨੂੰ ਕਹਿੰਦੇ ਹੁੰਦੇ ਸੀ ਕਿ ਤੁਹਾਡਾ ਮੁੰਡਾ ਬਹੁਤ ਹੁਸ਼ਿਆਰ ਹੈ, ਪੜ੍ਹਨ ਲਿਖਣ ਵਿੱਚ ਬਹੁਤ ਚੰਗਾ ਹੈ। ਐਸੇ ਤਰ੍ਹਾਂ ਸੁਰਜੀਤ ਹਮੇਸ਼ਾ ਸੁਪਨਾ ਵੇਖਦਾ ਸੀ ਕਿ ਉਹ ਵੱਡਾ ਬੰਦਾ ਬਣੇਗਾ, ਆਪਣੇ ਪਰਿਵਾਰ ਦੀ ਗਰੀਬੀ ਨੂੰ ਚੱਕ ਦੇਵੇਗਾ। ਉਹਦੇ ਮਾਪਿਆਂ ਨੂੰ ਉਸ ਤੇ ਮਾਣ ਸੀ, ਪਰ ਜ਼ਿੰਦਗੀ ਨੇ ਉਸ ਦੀ ਸਖਤ ਪ੍ਰੀਖਿਆ ਲੈਣੀ ਸੀ। ਜਦੋਂ ਸੁਰਜੀਤ ਚੌਦਾਂ ਸਾਲਾਂ ਦਾ ਸੀ ਤਾਂ ਉਹਦਾ ਬਾਪੂ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਪਰਿਵਾਰ ਦੀ ਆਰਥਿਕ ਹਾਲਤ ਤਾਂ ਪਹਿਲਾਂ ਹੀ ਕਮਜ਼ੋਰ ਸੀ, ਉੱਤੋਂ ਉਹਨਾਂ ਦੀ ਬਾਪੂ ਦੀ ਬਿਮਾਰੀ ਆ ਗਈ ਤਾਂ ਘਰ ਵਿੱਚ ਜਿੰਨੀ ਜਮ੍ਹਾਂ ਪੂੰਜੀ ਸੀ ਸਭ ਕੁਝ ਲੱਗ ਗਈ। ਸੁਰਜੀਤ ਦੀ ਮਾਂ ਤਾਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਦੀ, ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ, ਕਦੇ ਖੇਤਾਂ ਵਿੱਚ ਕੰਮ ਕਰਦੀ ਜਾਂ ਫਿਰ ਦਿਹਾੜੀ ਮਜ਼ਦੂਰੀ ਤੇ ਜਾਂਦੀ। ਇੱਦਾਂ ਕਰਕੇ ਸੁਰਜੀਤ ਦੇ ਸਕੂਲ ਦੀਆਂ ਫੀਸਾਂ ਭਰੀਆਂ, ਪਰ ਬਿਮਾਰੀ ਨੇ ਉਸਦੇ ਬਾਪੂ ਨੂੰ ਨਾ ਛੱਡਿਆ। ਜਦੋਂ ਸੁਰਜੀਤ ਦਸਵੀਂ ਕਲਾਸ ਵਿੱਚ ਸੀ, ਉਹਦੇ ਬਾਪੂ ਦੀ ਮੌਤ ਹੋ ਗਈ। ਇਹ ਸੁਰਜੀਤ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਸੀ। ਉਸ ਦੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ, ਪਰ ਉਸਨੇ ਹੌਸਲਾ ਨਾ ਛੱਡਿਆ।
ਪਿੰਡ ਦੇ ਲੋਕਾਂ ਨੇ ਸੁਰਜੀਤ ਦੀ ਮਦਦ ਕੀਤੀ, ਕਿਸੇ ਨੇ ਫੀਸਾਂ ਭਰੀਆਂ, ਕਿਸੇ ਨੇ ਕਿਤਾਬਾਂ ਦਿੱਤੀਆਂ, ਕਿਉਂਕਿ ਪਿੰਡ ਵਾਲੇ ਸਭ ਜਾਣਦੇ ਸੀ ਸੁਰਜੀਤ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਹੈ। ਤਾਂ ਕਰਕੇ ਪਿੰਡ ਵਾਲਿਆਂ ਨੂੰ ਸੁਰਜੀਤ ਦੀ ਹਾਲਤ ਤੇ ਤਰਸ ਆਇਆ ਸੀ। ਨਾਲੇ ਸੁਰਜੀਤ ਦਾ ਬਾਪੂ ਪਿੰਡ ਵਾਲਿਆਂ ਨਾਲ ਬਹੁਤ ਘੁਲ ਮਿਲ ਕੇ ਰਹਿੰਦਾ ਸੀ, ਇਸ ਕਰਕੇ ਪਿੰਡ ਵਾਲੇ ਵੀ ਸੁਰਜੀਤ ਦੇ ਬਾਪੂ ਦੀ ਇੱਜ਼ਤ ਕਰਦੇ ਸੀ। ਅਗਲੇ ਸਾਲ ਸੁਰਜੀਤ ਨੇ ਦੁਬਾਰਾ ਦਸਵੀਂ ਪਾਸ ਕੀਤੀ, ਫਿਰ ਗਿਆਰ੍ਹਵੀਂ ਤੇ ਫਿਰ ਬਾਰ੍ਹਵੀਂ। ਉਹਦੀ ਮਿਹਨਤ ਤੇ ਲਗਨ ਨੇ ਉਸ ਨੂੰ ਕਾਲਜ ਤੱਕ ਪਹੁੰਚਾ ਦਿੱਤਾ। ਕਾਲਜ ਵਿੱਚ ਸੁਰਜੀਤ ਦੀ ਮੁਲਾਕਾਤ ਸਿਮਰਨ ਨਾਲ ਹੋਈ। ਸਿਮਰਨ ਇੱਕ ਅਮੀਰ ਘਰ ਦੀ ਕੁੜੀ ਸੀ। ਉਹਦਾ ਬਾਪੂ ਪਿੰਡ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਸੀ। ਸਿਮਰਨ ਦੀ ਜ਼ਿੰਦਗੀ ਸੁਰਜੀਤ ਤੋਂ ਜਮਾਂ ਉਲਟ ਸੀ। ਉਸ ਨੂੰ ਕਦੇ ਕਿਸੇ ਚੀਜ਼ ਦੀ ਜ਼ਿੰਦਗੀ ਵਿੱਚ ਕਮੀ ਨਹੀਂ ਹੋਈ। ਸਿਮਰਨ ਜੋ ਵੀ ਸੀ, ਉਹ ਪੜ੍ਹਾਈ ਵਿੱਚ ਠੀਕ ਠਾਕ ਸੀ, ਪਰ ਸੁਰਜੀਤ ਦੀ ਹੁਸ਼ਿਆਰੀ ਦੀ ਉਹ ਕਾਇਲ ਸੀ। ਸ਼ੁਰੂ ਵਿੱਚ ਸਿਮਰਨ ਨੇ ਸੁਰਜੀਤ ਨਾਲ ਦੋਸਤੀ ਸਿਰਫ ਇਸੇ ਵਾਸਤੇ ਕੀਤੀ ਸੀ ਕਿ ਉਹਦਾ ਹੋਮਵਰਕ ਉਹ ਪੂਰਾ ਕਰ ਦਿਆ ਕਰੇਗਾ। ਪਰ ਬਾਅਦ ਦੇ ਵਿੱਚ ਕੀ ਹੋਇਆ, ਹੌਲੀ ਹੌਲੀ ਇਹ ਦੋਸਤੀ ਹੈ ਉਹ ਗੂੜ੍ਹੀ ਹੁੰਦੀ ਗਈ। ਕਾਲਜ ਤੋਂ ਬਾਅਦ ਦੋਵੇਂ ਅਕਸਰ ਬਾਹਰ ਬਹਿੰਦੇ, ਘੰਟਾ ਘੰਟਾ ਗੱਲਾਂ ਕਰਦੇ। ਕਈ ਵਾਰ ਤਾਂ ਕਾਲਜ ਦੇ ਵਿੱਚ ਬੈਠੇ ਬੈਠੇ ਆਪਸ ਦੇ ਵਿੱਚ ਇੰਨਾ ਜ਼ਿਆਦਾ ਰੁੱਝ ਜਾਂਦੇ, ਕਲਾਸ ਲਾਉਣੀ ਭੁੱਲ ਜਾਂਦੇ। ਕਿਉਂਕਿ ਸੁਰਜੀਤ ਸੀ ਉਹ ਬਿਲਕੁਲ ਸਾਦਗੀ ਜ਼ਿੰਦਗੀ ਲੰਘਾਉਂਦਾ ਸੀ। ਉਸ ਨੂੰ ਮਿਹਨਤ ਪਸੰਦ ਸੀ ਤੇ ਉਹ ਆਹੀ ਕਹਿੰਦਾ ਹੁੰਦਾ ਸੀ, ਜੇਕਰ ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਈਏ, ਉਸ ਤੋਂ ਬਾਅਦ ਆਪਾਂ ਮਿਹਨਤ ਜਾਰੀ ਰੱਖੀਏ, ਕਿਉਂਕਿ ਬਿਨਾਂ ਮਿਹਨਤ ਤੋਂ ਆਪਾਂ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦੇ। ਅਕਸਰ ਹੀ ਉਹਨਾਂ ਦੀ ਜੋ ਦੋਸਤੀ ਹੈ ਉਹ ਹੌਲੀ ਹੌਲੀ ਗੂੜ੍ਹੀ ਹੁੰਦੀ ਗਈ। ਬੀ ਏ ਦੇ ਪਹਿਲੇ ਸਾਲ ਵਿੱਚ ਦੋਸਤੀ ਹੋਈ, ਦੂਜੇ ਸਾਲ ਦੇ ਵਿੱਚ ਉਹ ਇੱਕ ਦੂਜੇ ਨੂੰ ਸਮਝਣ ਲੱਗ ਪਏ, ਪਰ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਸੁਰਜੀਤ ਤੇ ਸਿਮਰਨ ਦਾ ਪਿਆਰ ਸੱਚਾ ਸੀ। ਉਹ ਖੇਤਾਂ ਦੀਆਂ ਪਗਡੰਡੀਆਂ ਤੇ ਇਕੱਠੇ ਤੁਰਦੇ, ਨਦੀ ਦੇ ਕੰਢੇ ਤੇ ਬਹਿ ਕੇ ਸੁਪਨੇ ਸਾਂਝੇ ਕਰਦੇ। ਸੁਰਜੀਤ ਸਿਮਰਨ ਨੂੰ ਆਪਣੇ ਸੁਪਨਿਆਂ ਬਾਰੇ ਦੱਸਦਾ ਕਿ ਉਹ ਇੱਕ ਦਿਨ ਵੱਡਾ ਅਫਸਰ ਬਣੇਗਾ, ਆਪਣੀ ਮਾਂ ਨੂੰ ਚੰਗੀ ਜ਼ਿੰਦਗੀ ਦੇਵੇਗਾ। ਸਿਮਰਨ ਉਸ ਦੀਆਂ ਗੱਲਾਂ ਨੂੰ ਚੁੱਪਚਾਪ ਸੁਣਦੀ ਤੇ ਮੁਸਕਰਾਉਂਦੀ। ਇੱਕ ਦਿਨ ਸਿਮਰਨ ਨੇ ਸੁਰਜੀਤ ਨੂੰ ਕਿਹਾ, ਸੁਰਜੀਤ, ਮੈਂ ਤੈਨੂੰ ਪਿਆਰ ਕਰਦੀ ਹਾਂ, ਪਰ ਸਾਡੇ ਵਿਆਹ ਲਈ ਤੇਰੇ ਘਰ ਵਾਲਿਆਂ ਦੇ ਨਾਲ ਗੱਲ ਕਰਨੀ ਜ਼ਰੂਰੀ ਹੈ। ਸੁਰਜੀਤ ਨੇ ਹੱਸਦਿਆਂ ਹੋਇਆ ਕਿਹਾ, ਮੇਰੇ ਘਰ ਵਾਲੇ, ਮੇਰੇ ਘਰ ਵਿੱਚ ਕੌਣ ਹੈ? ਮੇਰੇ ਘਰ ਵਿੱਚ ਤਾਂ ਸਿਰਫ ਇੱਕ ਮਾਂ ਹੈ। ਮੇਰਾ ਬਾਪੂ ਜੋ ਮੇਰਾ ਬਹੁਤ ਵੱਡਾ ਸਹਾਰਾ ਸੀ, ਜਿਸ ਨੇ ਮੈਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ, ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਮੇਰੀ ਮਾਂ ਹੈ, ਉਸਨੇ ਤਾਂ ਮੰਨ ਹੀ ਜਾਣਾ, ਪਰ ਤੇਰੇ ਮਾਂ ਪਿਓ ਉਹ ਕਿਵੇਂ ਮੰਨਣਗੇ? ਮੈਂ ਇੱਕ ਗਰੀਬ ਘਰ ਦਾ ਮੁੰਡਾ, ਮੇਰੇ ਕੋਲ ਤਾਂ ਤੈਨੂੰ ਦੇਣ ਵਾਸਤੇ ਕੁਝ ਵੀ ਨਹੀਂ। ਆਪਾਂ ਬਾਹਰ ਬਹਿੰਦੇ ਹਾਂ, ਘੰਟਾ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਮੇਰੇ ਕੋਲ ਤਾਂ ਚਾਹ ਦੇ ਪੈਸੇ ਦੇਣ ਲਈ ਵੀ ਪੈਸੇ ਨਹੀਂ ਹੁੰਦੇ, ਪਰ ਮੈਂ ਤੇਰਾ ਖਰਚਾ ਕਿਵੇਂ ਚੱਕਾਂਗਾ? ਸਿਮਰਨ ਨੇ ਕਿਹਾ, ਜਿੱਥੇ ਪਿਆਰ ਹੁੰਦਾ ਹੈ, ਜਿੱਥੇ ਮੁਹੱਬਤ ਹੁੰਦੀ ਹੈ, ਉੱਥੇ ਆਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ। ਉੱਥੇ ਕਦੇ ਵੀ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਪਿਆਰ ਕਦੇ ਅਮੀਰੀ ਗਰੀਬੀ ਦੇਖ ਕੇ ਜਾਂ ਫਿਰ ਊਚ ਨੀਚ ਦੇਖ ਕੇ ਜਾਂ ਫਿਰ ਜਾਤ ਧਰਮ ਦੇਖ ਕੇ ਨਹੀਂ ਹੁੰਦਾ। ਜਿਵੇਂ ਕਹਾਵਤ ਅਕਸਰ ਹੀ ਹੈ, ਜਦੋਂ ਰੋਮਾਂਟਿਕ ਪਲਾਂ ਦੇ ਵਿੱਚ ਹੁੰਦੇ ਸੀ ਤਾਂ ਇੱਕ ਦੂਜੇ ਨਾਲ ਸ਼ੇਰੋ ਸ਼ਾਇਰੀ ਕਰਨ ਲੱਗ ਜਾਂਦੇ। ਕਹਿੰਦੇ ਨੇ ਕਿ ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜਾਤ। ਜਿਵੇਂ ਨੀਂਦ ਬਿਸਤਰਾ ਨਹੀਂ ਦੇਖਦੀ, ਕਿਸੇ ਵੀ ਜਗ੍ਹਾ ਤੇ ਗੂੜ੍ਹੀ ਨੀਂਦ ਆ ਜਾਂਦੀ ਹੈ, ਇਸ ਤਰ੍ਹਾਂ ਹੀ ਜਿਵੇਂ ਕਿਸੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਵੇ, ਕਈ ਦਿਨਾਂ ਦਾ ਭੁੱਖਾ ਹੋਵੇ, ਉਸ ਨੂੰ ਭੁੱਖ ਵਿੱਚ ਕੁਝ ਵੀ ਮਿਲ ਜਾਏ ਉਹ ਨਹੀਂ ਛੱਡਦਾ, ਕਿਉਂਕਿ ਉਸ ਦਾ ਪੇਟ ਉਸ ਨੂੰ ਖਾਣ ਵਾਸਤੇ ਮਜਬੂਰ ਕਰਦਾ ਹੈ। ਐਸੇ ਤਰ੍ਹਾਂ ਇਸ਼ਕ ਹੁੰਦਾ ਹੈ। ਇਸ਼ਕ ਜਦੋਂ ਹੋ ਜਾਂਦਾ ਹੈ, ਉਹ ਜਾਤ ਪਾਤ ਨਹੀਂ ਦੇਖਦਾ, ਉਹ ਕੁਝ ਨਹੀਂ ਦੇਖਦਾ। ਇਸ਼ਕ ਅੰਨ੍ਹਾ ਹੁੰਦਾ ਹੈ, ਉਹਨੂੰ ਆਸੇ-ਪਾਸੇ ਕੁਝ ਨਹੀਂ ਦਿਖਾਈ ਦਿੰਦਾ। ਜੋ ਵੀ ਇਸ਼ਕ ਵਿੱਚ ਪੈਂਦੇ ਨੇ, ਉਹ ਪਿਆਰ ਦੀ ਨਦੀ ਵਿੱਚ ਗੋਤੇ ਲਾਉਣ ਲੱਗ ਜਾਂਦੇ ਨੇ। ਇੱਕ ਦੂਜੇ ਤੋਂ ਸਿਵਾਏ ਉਹਨਾਂ ਨੂੰ ਹੋਰ ਕੁਝ ਨਹੀਂ ਦਿਖਦਾ, ਨਾ ਊਚ ਨੀਚ ਦਿਖਦੀ ਤੇ ਨਾ ਹੀ ਅਮੀਰੀ ਗਰੀਬੀ ਦਿਖਦੀ। ਤੇ ਇਸ਼ਕ ਜਿਹੜੇ ਬੰਦੇ ਨਾਲ ਹੋਣਾ ਹੁੰਦਾ ਹੈ, ਉਸ ਨਾਲ ਹੋ ਹੀ ਜਾਂਦਾ ਹੈ। ਪਿਆਰ ਸ਼ਕਲਾਂ ਨਾਲ ਨਹੀਂ ਹੁੰਦਾ, ਪਿਆਰ ਅਕਲਾਂ ਨਾਲ ਨਹੀਂ ਹੁੰਦਾ, ਪਿਆਰ ਜੋ ਹੁੰਦਾ ਸਿਰਫ ਦਿਲ ਦੇ ਨਾਲ ਹੁੰਦਾ ਹੈ। ਫਿਰ ਸਿਮਰਨ ਨੇ ਕਿਹਾ, ਤੂੰ ਫਿਕਰ ਨਾ ਕਰ, ਤੇਰਾ ਦਿਲ ਅਮੀਰ ਹੈ, ਕੀ ਹੋਇਆ ਜੇ ਤੂੰ ਗਰੀਬ ਹੈ ਤਾਂ ਕੀ ਹੈ? ਕੁਝ ਪਲਾਂ ਦੀ ਗਰੀਬੀ ਕੁਝ ਗਰੀਬੀ ਤਾਂ ਕੁਝ ਪਲਾਂ ਦੀ ਮੁਹਤਾਜ ਹੁੰਦੀ ਹੈ। ਬੰਦਾ ਮਿਹਨਤ ਕਰੇ, ਇੱਕ ਦਿਨ ਗਰੀਬੀ ਚੱਕੀ ਜਾ ਸਕਦੀ ਹੈ, ਪਰ ਜੇਕਰ ਚੰਗਾ ਇਨਸਾਨ ਜ਼ਿੰਦਗੀ ਵਿੱਚੋਂ ਚਲਾ ਜਾਵੇ ਤਾਂ ਉਹ ਇਨਸਾਨ ਕਦੇ ਵਾਪਸ ਨਹੀਂ ਆਉਂਦਾ, ਜੋ ਨਾ ਹੀ ਉਹ ਮਿਲਦਾ ਹੈ। ਸਿਮਰਨ ਦੇ ਹੌਸਲੇ ਨਾਲ ਆਪਣੇ ਮਾਂ-ਬਾਪ ਨਾਲ ਗੱਲ ਕੀਤੀ, ਪਰ ਜਦੋਂ ਉਸਨੇ ਸੁਰਜੀਤ ਦੀ ਆਰਥਿਕ ਹਾਲਤ ਬਾਰੇ ਦੱਸਿਆ ਤਾਂ ਉਹਦੇ ਮਾਂ-ਪਿਓ ਨੇ ਸਾਫ਼ ਨਾ ਕਰ ਦਿੱਤੀ। ਉਸ ਦਾ ਬਾਪੂ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਾਂ ਪਿੰਡ ਦੇ ਐਡੇ ਵੱਡੇ ਜ਼ਿਮੀਂਦਾਰ ਹਾਂ, ਨਾ ਤਾਂ ਉਸ ਮੁੰਡੇ ਕੋਲ ਆਪਣੀ ਕੋਈ ਜਾਤ ਹੈ ਤੇ ਨਾ ਹੀ ਉਸ ਮੁੰਡੇ ਕੋਲ ਆਪਣਾ ਕੋਈ ਲੈਵਲ ਹੈ ਤੇ ਨਾ ਹੀ ਉਸ ਕੋਲੇ ਆਪਣੀ ਕੋਈ ਜ਼ਮੀਨ ਹੈ। ਉਹਨਾਂ ਦੇ ਘਰ ਵਿਆਹ ਕੇ ਜਾਏਂਗੀ, ਭਾਂਡੇ ਮਾਂਜੇਗੀ, ਉਹਦੀ ਮਾਂ ਵੀ ਲੋਕਾਂ ਦੇ ਘਰੇ ਵਿੱਚ ਭਾਂਡੇ ਮਾਂਜਦੀ ਹੈ, ਉਹੀ ਕੰਮ ਤੈਨੂੰ ਲਾ ਦੇਣਗੇ, ਤੇਥੋਂ ਲੋਕਾਂ ਦੇ ਘਰਾਂ ਵਿੱਚ ਦਿਹਾੜੀਆਂ ਕਰਵਾਉਣਗੇ, ਇਹ ਵਿਆਹ ਤੇਰਾ ਨਹੀਂ ਹੋ ਸਕਦਾ। ਉਹਦੇ ਮਾਂ-ਪਿਓ ਨੇ ਸਾਫ਼-ਸਾਫ਼ ਨਾ ਕਰ ਦਿੱਤੀ ਸੀ। ਤੇਰਾ ਵਿਆਹ ਉਸ ਗਰੀਬ ਮੁੰਡੇ ਨਾਲ ਜਿਹਦੇ ਕੋਲ ਪੈਰਾਂ ਵਿੱਚ ਪਾਉਣ ਵਾਸਤੇ ਢੰਗ ਦੀਆਂ ਚੱਪਲਾਂ ਵੀ ਨਹੀਂ, ਟੁੱਟੀਆਂ ਚੱਪਲਾਂ ਪਾ ਕੇ, ਪਾਟੇ ਕੱਪੜੇ ਪਾ ਕੇ ਕਾਲਜ ਆਉਂਦਾ ਹੈ, ਅਸੀਂ ਤੇਰਾ ਵਿਆਹ ਉਸ ਦੇ ਨਾਲ ਕਿਵੇਂ ਕਰ ਦਈਏ? ਅਸੀਂ ਤੇਰਾ ਵਿਆਹ ਉਸ ਦੇ ਨਾਲ ਨਹੀਂ ਹੋਣ ਦੇਵਾਂਗੇ। ਉਹਦੇ ਬਾਪੂ ਨੇ ਸਖਤ ਲਹਿਜੇ ਵਿੱਚ ਕਹਿ ਦਿੱਤਾ ਸੀ। ਸਿਮਰਨ, ਉਹਦਾ ਦਿਲ ਇਸ ਟਾਈਮ ਟੁੱਟ ਚੁੱਕਿਆ ਸੀ। ਸਿਮਰਨ ਬਹੁਤ ਜ਼ਿਆਦਾ ਉਦਾਸ ਹੋ ਗਈ ਤੇ ਕਹਿਣ ਲੱਗੀ, ਮੈਂ ਹੁਣ ਕੀ ਕਰਾਂ, ਕਿਉਂਕਿ ਮੈਂ ਸੁਰਜੀਤ ਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਸੁਰਜੀਤ ਨੂੰ ਛੱਡ ਨਹੀਂ ਸਕਦੀ। ਇੱਧਰ ਸੁਰਜੀਤ ਵੀ ਸਿਮਰਨ ਨੂੰ ਆਪਣੀ ਦੁਨੀਆ ਮੰਨਦਾ ਸੀ। ਜੋ ਵੀ ਉਹ ਦਿਲ ਦੀਆਂ ਗੱਲਾਂ ਕਰਦਾ ਸੀ, ਬਸ ਸਿਮਰਨ ਨਾਲ ਹੀ ਕਰਦਾ ਸੀ। ਸਿਮਰਨ ਦੇ ਮਾਪਿਓ ਦੀ ਨਾ ਮਨਜ਼ੂਰੀ ਦੇ ਬਾਵਜੂਦ ਸਿਮਰਨ ਨੇ ਸੁਰਜੀਤ ਦੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਸਨੇ ਸਿਮਰਨ ਨੂੰ ਕਿਹਾ ਉਸਨੇ ਸੁਰਜੀਤ ਨੂੰ ਕਿਹਾ, ਸੁਰਜੀਤ, ਆਪਾਂ ਜੇ ਕਿ ਵਿਆਹ ਕਰਵਾਉਣਾ ਹੀ ਹੈ ਤਾਂ ਆਪਾਂ ਨੂੰ ਭੱਜ ਕੇ ਵਿਆਹ ਕਰਵਾਉਣਾ ਪਵੇਗਾ, ਆਪਾਂ ਨੂੰ ਸਮਾਜ ਦੇ ਉਲਟ ਜਾਣਾ ਪਵੇਗਾ। ਸੁਰਜੀਤ ਇਸ ਟਾਈਮ ਡਰ ਗਿਆ। ਉਸਨੇ ਕਿਹਾ, ਮੈਂ ਗਰੀਬ ਹਾਂ ਤੇ ਗਰੀਬ ਨੂੰ ਤਾਂ ਹਰ ਕੋਈ ਦਬਾ ਲੈਂਦਾ ਹੈ। ਜੇਕਰ ਆਪਾਂ ਭੱਜ ਕੇ ਵਿਆਹ ਕਰਵਾ ਲਿਆ ਤਾਂ ਲੋਕ ਆਪਾਂ ਨੂੰ ਜੀਣ ਨਹੀਂ ਦੇਣਗੇ, ਲੋਕ ਆਪਾਂ ਨੂੰ ਮਾਰ ਦੇਣਗੇ। ਪਰ ਉਸ ਤੋਂ ਬਾਅਦ ਸਿਮਰਨ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਕੁੜੀ ਹੋ ਕੇ ਆਪਣੇ ਮਾਪਿਓ ਦੇ ਖਿਲਾਫ ਜਾ ਰਹੀ ਹਾਂ ਤਾਂ ਤੈਨੂੰ ਕੀ ਦਿੱਕਤ ਹੈ? ਤੇਰੇ ਘਰ ਵਿੱਚ ਸਿਰਫ ਤੇਰੀ ਮਾਂ ਹੈ, ਉਹ ਮੰਨ ਹੀ ਜਾਵੇਗੀ, ਉਸ ਨੂੰ ਕੋਈ ਦਿੱਕਤ ਨਹੀਂ ਹੈ। ਆਪਣੇ ਮਾਪਿਓ ਦੀ ਨਾ ਮਨਜ਼ੂਰੀ ਦੇ ਬਾਵਜੂਦ ਸਿਮਰਨ ਨੇ ਸੁਰਜੀਤ ਦੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਹ ਘਰੋਂ ਭੱਜ ਗਈ, ਸੁਰਜੀਤ ਦੇ ਘਰ ਪਹੁੰਚ ਗਈ। ਸੁਰਜੀਤ ਦੀ ਮਾਂ ਨੇ ਉਸ ਨੂੰ ਗਲ ਨਾਲ ਲਾਇਆ ਤੇ ਸੁਰਜੀਤ ਨਾਲ ਵਿਆਹ ਕਰ ਦਿੱਤਾ।
ਸ਼ੁਰੂਆਤੀ ਦਿਨ ਬਹੁਤ ਸੁਹਾਵਣੇ ਦਿਨ ਸੀ। ਉਹ ਦੋਵੇਂ ਇਕੱਠੇ ਵੇੜਦੇ, ਹੱਸਦੇ ਖੇਡਦੇ, ਵਧੀਆ ਸਮਾਂ ਲੰਘਾਉਂਦੇ। ਪਰ ਜ਼ਿੰਦਗੀ ਦੀਆਂ ਹਕੀਕਤਾਂ ਛੇਤੀ ਸਾਹਮਣੇ ਆ ਗਈਆਂ, ਕਿਉਂਕਿ ਸੁਰਜੀਤ ਇਸ ਟਾਈਮ ਵੀ ਬੇਰੁਜ਼ਗਾਰ ਸੀ। ਉਹਦੀ ਮਾਂ ਹਜੇ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ। ਸਿਮਰਨ, ਜੋ ਅਮੀਰ ਘਰ ਦੀ ਲਾਡਲੀ ਧੀ ਸੀ, ਉਸ ਨੂੰ ਖੁੱਲ੍ਹੇ ਖਰਚੇ ਕਰਨ ਦੀ ਆਦਤ ਸੀ। ਉਹ ਸੁਰਜੀਤ ਦੀ ਆਰਥਿਕ ਮਜਬੂਰੀ ਨੂੰ ਸਮਝ ਨਾ ਸਕੀ। ਜਦੋਂ ਸੁਰਜੀਤ ਉਸ ਨੂੰ ਖਰਚੇ ਘਟਾਉਣ ਲਈ ਕਹਿੰਦਾ, ਸਿਮਰਨ ਨੂੰ ਮਾੜਾ ਲੱਗਦਾ। ਛੋਟੀਆਂ-ਛੋਟੀਆਂ ਗੱਲਾਂ ਛੇਤੀ ਹੀ ਵੱਡੇ ਲੜਾਈਆਂ ਵਿੱਚ ਬਦਲਣ ਲੱਗੀਆਂ। ਸਿਮਰਨ ਅਕਸਰ ਘਰੋਂ ਬਾਹਰ ਚਲੀ ਜਾਂਦੀ, ਆਪਣੀਆਂ ਸਹੇਲੀਆਂ ਨਾਲ ਸਮਾਂ ਲੰਘਾਉਂਦੀ। ਉਹ ਸ਼ਾਮ ਨੂੰ ਦੇਰ ਨਾਲ ਵਾਪਸ ਆਉਂਦੀ। ਸੁਰਜੀਤ ਦੇ ਸਵਾਲਾਂ ਦਾ ਉਹ ਸਿੱਧਾ ਜਵਾਬ ਨਹੀਂ ਦਿੰਦੀ ਸੀ। ਉਹਨਾਂ ਦੀਆਂ ਗੱਲਾਂ ਵਿੱਚ ਪਿਆਰ ਦੀ ਥਾਂ ਦੂਰੀਆਂ ਵਧਣ ਲੱਗ ਗਈਆਂ। ਇੱਕ ਦਿਨ ਸਿਮਰਨ ਨੇ ਸੁਰਜੀਤ ਨੂੰ ਸਾਫ਼-ਸਾਫ਼ ਕਹਿ ਦਿੱਤਾ, "ਸੁਰਜੀਤ, ਮੈਨੂੰ ਤਲਾਕ ਚਾਹੀਦਾ ਹੈ, ਮੈਂ ਇਸ ਜ਼ਿੰਦਗੀ ਨੂੰ ਹੋਰ ਨਹੀਂ ਜੀ ਸਕਦੀ।" ਸੁਰਜੀਤ ਇਹ ਵੇਖ ਕੇ ਹੈਰਾਨ ਰਹਿ ਗਿਆ। ਸੁਰਜੀਤ ਸੋਚਣ ਲੱਗਿਆ, ਜੇ ਸਿਮਰਨ ਨੇ ਉਸ ਨੂੰ ਤਲਾਕ ਦੇ ਦਿੱਤਾ, ਉਸ ਦੀ ਤਾਂ ਦੁਨੀਆ ਹੀ ਉੱਜੜ ਜਾਵੇਗੀ। ਉਸ ਨੇ ਸਿਮਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਿਮਰਨ ਦਾ ਫੈਸਲਾ ਪੱਕਾ ਸੀ। ਆਖਰਕਾਰ ਤਲਾਕ ਹੋ ਗਿਆ। ਸਿਮਰਨ ਘਰ ਛੱਡ ਕੇ ਚਲੀ ਗਈ। ਸੁਰਜੀਤ ਦਾ ਦਿਲ ਟੁੱਟ ਗਿਆ, ਪਰ ਉਸਨੇ ਹਾਰ ਨਾ ਮੰਨੀ। ਉਸਨੇ ਆਪਣੀ ਪੜ੍ਹਾਈ ਜਾਰੀ ਰੱਖੀ, ਮਿਹਨਤ ਕੀਤੀ, ਅਖੀਰ ਵਿੱਚ ਪਟਵਾਰੀ ਦੀ ਨੌਕਰੀ ਹਾਸਲ ਕਰ ਲਈ। ਉਸਨੇ ਆਪਣੀ ਮਾਂ ਨੂੰ ਸੁਖੀ ਜ਼ਿੰਦਗੀ ਦੇਣ ਦਾ ਸੁਪਨਾ ਪੂਰਾ ਕੀਤਾ। ਪਰ ਸਿਮਰਨ ਦੀ ਯਾਦ ਹਮੇਸ਼ਾ ਉਹਦੇ ਦਿਲ ਵਿੱਚ ਇੱਕ ਖਾਲੀਪਨ ਛੱਡ ਜਾਂਦੀ। ਫਿਰ ਉਹ ਦਿਨ ਆਇਆ ਜਦੋਂ ਸੁਰਜੀਤ ਪਟਵਾਰੀ ਦੀ ਵਰਦੀ ਵਿੱਚ ਖੇਤਾਂ ਵਿੱਚ ਸਿਮਰਨ ਨੂੰ ਦਿਹਾੜੀ ਕਰਦੇ ਵੇਖਦਾ ਹੈ। ਸਿਮਰਨ ਸੁਰਜੀਤ ਨੂੰ ਦੇਖਦੀ ਹੈ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਦੀ ਹੈ। ਸਾਰੇ ਲੋਕ ਇਹ ਦੇਖ ਕੇ ਹੈਰਾਨ ਸੀ ਕਿ ਇੱਕ ਦਿਹਾੜੀ ਕਰਨ ਵਾਲੀ ਔਰਤ ਇਸ ਤਰ੍ਹਾਂ ਪਟਵਾਰੀ ਦੇ ਸਾਹਮਣੇ ਉੱਚੀ ਉੱਚੀ ਕਰਕੇ ਕਿਉਂ ਰੋ ਰਹੀ ਹੈ। ਇੱਧਰੋਂ ਸਿਮਰਨ ਕਹਿੰਦੀ ਹੈ, "ਸੁਰਜੀਤ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਛੱਡ ਕੇ ਗਲਤੀ ਕੀਤੀ ਹੈ। ਮੈਂ ਇੱਕ ਹੋਰ ਮੁੰਡੇ ਦੇ ਨਾਲ ਦੋਸਤੀ ਕਰ ਲਈ ਸੀ ਜੋ ਮੇਰੇ ਖਰਚੇ ਚੱਕਦਾ ਸੀ। ਮੈਂ ਸਹੇਲੀਆਂ ਦਾ ਬਹਾਨਾ ਬਣਾ ਕੇ ਉਸ ਨੂੰ ਮਿਲਣ ਜਾਂਦੀ ਸੀ। ਤੈਨੂੰ ਤਲਾਕ ਦੇ ਕੇ ਮੈਂ ਉਹਦੇ ਨਾਲ ਰਹਿਣ ਲੱਗ ਪਈ, ਪਰ ਉਸਨੇ ਮੈਨੂੰ ਧੋਖਾ ਦਿੱਤਾ। ਮੇਰੇ ਮਾਪਿਓ ਨੇ ਵੀ ਮੈਨੂੰ ਘਰੇ ਵਾਪਸ ਨਾ ਵੜਨ ਦਿੱਤਾ। ਮਜਬੂਰੀ ਵਿੱਚ ਮੈਨੂੰ ਇਹ ਦਿਹਾੜੀ ਕਰਨੀ ਪਈ।" ਸੁਰਜੀਤ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ। ਉਸਨੇ ਦਿਲ ਵਿੱਚ ਸਿਮਰਨ ਲਈ ਪਿਆਰ ਹਜੇ ਵੀ ਸੀ, ਪਰ ਨਾਲ ਦੀ ਨਾਲ ਉਸਦੀ ਗਲਤੀ ਦਾ ਅਹਿਸਾਸ ਵੀ ਸੀ। ਉਹ ਸਿਮਰਨ ਨੂੰ ਮਾਫ ਕਰਨ ਦੀ ਸੋਚਦਾ ਹੈ। ਉਸਦੇ ਦਿਲ ਵਿੱਚ ਸਵਾਲ ਉੱਠਦਾ ਹੈ ਕਿ ਉਹ ਸਿਮਰਨ ਨੂੰ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਸ਼ਾਮਿਲ ਕਰ ਸਕਦਾ ਹੈ? ਤਾਂ ਸੁਰਜੀਤ ਦਾ ਦਿਲ ਨਹੀਂ ਮੰਨਦਾ। ਸੁਰਜੀਤ ਦਾ ਦਿਲ ਸਿਮਰਨ ਨੂੰ ਅਪਣਾਉਣ ਵਾਸਤੇ ਤਿਆਰ ਸੀ, ਪਰ ਉਹੀ ਗੱਲਾਂ ਸੁਰਜੀਤ ਨੂੰ ਰੋਕ ਦਿੰਦੀਆਂ ਸੀ ਜੋ ਸਿਮਰਨ ਨੇ ਉਸ ਨਾਲ ਕੀਤੀਆਂ ਸੀ। ਸਿਮਰਨ ਸੁਰਜੀਤ ਨੂੰ ਇਕੱਲਾ ਛੱਡ ਕੇ ਲੰਘ ਗਈ ਸੀ। ਇਹ ਗੱਲ ਸੁਰਜੀਤ ਨਾਲ ਭੁੱਲ ਨਹੀਂ ਸਕਿਆ ਸੀ। ਬੇਸ਼ੱਕ ਸੁਰਜੀਤ ਸਿਮਰਨ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਸੁਰਜੀਤ ਨੂੰ ਡਰ ਸੀ, ਜੇ ਕੱਲ੍ਹ ਨੂੰ ਇਸ ਤਰ੍ਹਾਂ ਦੀ ਫੇਰ ਕੰਡੀਸ਼ਨ ਆਈ ਤਾਂ ਸਿਮਰਨ ਉਸ ਨੂੰ ਛੱਡ ਕੇ ਦੁਬਾਰਾ ਜਾ ਸਕਦੀ ਹੈ, ਤਾਂ ਕਰਕੇ ਉਹ ਉੱਦਾਂ ਦੀ ਜ਼ਿੰਦਗੀ ਵਾਪਸ ਨਹੀਂ ਚਾਹੁੰਦਾ ਸੀ। ਤਾਂ ਫਿਰ ਸੁਰਜੀਤ ਸਿਮਰਨ ਨੂੰ ਇਸ ਗੱਲ ਤੋਂ ਨਾ ਕਰ ਦਿੰਦਾ ਹੈ। ਸਿਮਰਨ ਜਿਵੇਂ ਇਹ ਗੱਲ ਸੁਣਦੀ ਹੈ, ਇੱਕਦਮ ਸੁਰਜੀਤ ਦੇ ਪੈਰ ਫੜ ਲੈਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਮੈਨੂੰ ਜਿਹੜੀ ਹਾਲਤ ਵਿੱਚ ਰੱਖੇਂਗਾ, ਜਿਵੇਂ ਵੀ ਰੱਖੇਂਗਾ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹਾਂਗੀ। ਪਹਿਲਾਂ ਮੈਂ ਅਣਜਾਣ ਸੀ, ਭੋਲੀ ਸੀ, ਮੈਨੂੰ ਦੁਨੀਆਦਾਰੀ ਦੀ ਸਮਝ ਨਹੀਂ ਸੀ, ਪਰ ਹੁਣ ਮੈਨੂੰ ਦੁਨੀਆਦਾਰੀ ਸਮਝ ਆ ਚੁੱਕੀ ਹੈ। ਤੂੰ ਬਹੁਤ ਚੰਗਾ ਬੰਦਾ ਹੈ, ਲੋਕ ਬਹੁਤ ਮਾੜੇ ਨੇ, ਮੈਂ ਸਭ ਦੁਨੀਆ ਦੇਖ ਲਈ ਹੈ। ਅੱਜ ਤੋਂ ਬਾਅਦ ਮੇਰੇ ਕੋਲੇ ਜੇ ਇੱਕ ਵੀ ਗਲਤੀ ਹੋਈ, ਬੇਸ਼ੱਕ ਤੂੰ ਮੈਨੂੰ ਛੱਡ ਕੇ ਚਲਾ ਜਾਈਂ ਜਾਂ ਉਸੇ ਟਾਈਮ ਹੀ ਤਲਾਕ ਦੇ ਦੇਈਂ। ਬਸ ਸਿਰਫ ਇੱਕ ਮੌਕਾ, ਇੱਕ ਮੌਕਾ ਮੈਨੂੰ ਦੇ ਦੇ, ਮੈਂ ਤੇਰੇ ਕੋਲੇ ਹੋਰ ਕੁਝ ਨਹੀਂ ਮੰਗਦੀ।
ਜਦੋਂ ਸਿਮਰਨ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਕਰਦੀ ਹੈ, ਨਾਲਲੇ ਖੜ੍ਹੇ ਲੋਕ ਸਾਰੇ ਇਹ ਗੱਲ ਸੁਣਦੇ ਨੇ, ਤਾਂ ਫਿਰ ਉਹ ਸੁਰਜੀਤ ਸਿੰਘ ਨੂੰ ਕਹਿ ਦਿੰਦੇ ਨੇ, ਇੱਕ ਮੌਕਾ ਵਿਚਾਰੀ ਨੂੰ ਦੇ ਕੇ ਦੇਖ ਲਓ, ਕਿੰਨੀਆਂ ਮਿੰਨਤਾਂ ਤਰਲੇ ਕਰ ਰਹੀ ਹੈ, ਨਾਲੇ ਤੇਰਾ ਵੀ ਘਰ ਵਸ ਜਾਵੇਗਾ। ਤਾਂ ਫਿਰ ਕੁਝ ਸੋਚ ਕੇ ਸੁਰਜੀਤ ਸਿੰਘ ਸਿਮਰਨ ਨੂੰ ਹਾਂ ਕਰ ਦਿੰਦਾ ਹੈ। ਜ਼ਮੀਨ ਦੀ ਪੈਮਾਇਸ਼ ਕਰਨ ਤੋਂ ਬਾਅਦ, ਸਭ ਨੂੰ ਸੰਤੁਸ਼ਟ ਕਰਨ ਤੋਂ ਬਾਅਦ ਸੁਰਜੀਤ ਸਿੰਘ ਆਪਣੀ ਗੱਡੀ ਵਿੱਚ ਬਹਿੰਦਾ ਹੈ ਤੇ ਨਾਲ ਸਿਮਰਨ ਨੂੰ ਬਿਠਾਉਂਦਾ ਹੈ ਤੇ ਆਪਦੇ ਆਫਿਸ ਚਲਾ ਜਾਂਦਾ ਹੈ। ਆਫਿਸ ਤੋਂ ਬਾਅਦ ਸਿੱਧਾ ਘਰੇ ਚਲਾ ਜਾਂਦਾ ਹੈ। ਸੁਰਜੀਤ ਸਿੰਘ ਦੀ ਮਾਂ ਜਿਵੇਂ ਆਪਣੀ ਨੂੰਹ ਨੂੰ ਵੇਖਦੀ ਹੈ ਤਾਂ ਇੱਕਦਮ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਸ ਨੂੰ ਆਪਣੇ ਪੁੱਤ ਦੀ ਬਹੁਤ ਜ਼ਿਆਦਾ ਚਿੰਤਾ ਸੀ। ਉਹਦਾ ਪੁੱਤ ਦੁਬਾਰੇ ਵਿਆਹ ਕਰਨ ਵਾਸਤੇ ਰਾਜੀ ਨਹੀਂ ਸੀ। ਹੁਣ ਉਸ ਦੀ ਘਰਵਾਲੀ ਵਾਪਸ ਆ ਗਈ ਸੀ। ਮਾਂ ਨੂੰ ਹੋਰ ਕੀ ਚਾਹੀਦਾ ਸੀ? ਉਹਦੇ ਪੁੱਤ ਦਾ ਘਰ ਵਸ ਗਿਆ ਤਾਂ ਬਹੁਤ ਜ਼ਿਆਦਾ ਖੁਸ਼ ਸੀ ਤੇ ਦੋਨਾਂ ਨੂੰ ਉਹ ਆਸ਼ੀਰਵਾਦ ਦਿੰਦੀ ਹੈ। ਉਸ ਤੋਂ ਬਾਅਦ ਸਿਮਰਨ ਆਪਣੇ ਪਤੀ ਨਾਲ ਬੜੀ ਰਾਜੀ ਖੁਸ਼ੀ ਰਹਿਣ ਲੱਗ ਜਾਂਦੀ ਹੈ। ਉਹ ਆਪਣੇ ਪਤੀ ਦੀ ਸੱਸ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ, ਉਹਨਾਂ ਦਾ ਹਰ ਇੱਕ ਕਹਿਣਾ ਮੰਨਦੀ ਸੀ। ਉਹਨੂੰ ਸੱਚਮੁੱਚ ਅਕਲ ਆ ਗਈ ਸੀ। ਉਸਨੇ ਸੁਰਜੀਤ ਸਿੰਘ ਨੂੰ ਫਿਰ ਕਦੇ ਐਦਾਂ ਦਾ ਕੋਈ ਮੌਕਾ ਨਹੀਂ ਦਿੱਤਾ ਜਿਸ ਨਾਲ ਸੁਰਜੀਤ ਸਿੰਘ ਨੂੰ ਬੁਰਾ ਲੱਗੇ। ਤਾਂ ਦੋਸਤੋ, ਇਹ ਸੀ ਇੱਕ ਕਹਾਣੀ ਜੋ ਤਲਾਕਸ਼ੁਦਾ ਪਤੀ ਪਤਨੀ ਦੁਬਾਰਾ ਮਿਲੇ। ਦੋਸਤੋ, ਜ਼ਿੰਦਗੀ ਵਿੱਚ ਗਲਤਫਹਿਮੀਆਂ ਹੋ ਜਾਂਦੀਆਂ ਤੇ ਗਲਤੀਆਂ ਵੀ ਹੋ ਜਾਂਦੀਆਂ। ਜੇ ਆਪਾਂ ਉਹ ਗਲਤੀਆਂ ਨੂੰ ਮੰਨ ਕੇ ਉਹਨਾਂ ਨੂੰ ਉਸੇ ਟਾਈਮ ਸੁਧਾਰ ਲਈਏ ਤਾਂ ਫਿਰ ਬਹੁਤ ਕੁਝ ਵਿਗੜਨ ਤੋਂ ਬਚ ਸਕਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।